ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਚਾਈਨਾ ਤੋਂ ਆਏ ਵਿਸ਼ੇਸ਼ ਡੈਲੀਗੇਟਾਂ ਦੇ ਲੁ- ਵੱਲੋਂ ਲੁਧਿਆਣਾ ਦੇ ਮਾਹਿਰ ਡਾਕਟਰਾਂ ਦੇ ਨਾਲ ਇੱਕ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਛਾਪਾ ਅਤੇ ਸਮੂਹ ਡਾਕਟਰ ਸਟਾਫ ਦੀ ਟੀਮ ਦੇ ਵੱਲੋਂ ਚਾਈਨਾ ਤੋਂ ਆਏ ਡੈਲੀਗੇਟਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਕੋਟਨਿਸ ਹਸਪੀਟਲ ਜਿਹੜਾ ਸਲੇਮ ਟਾਬਰੀ ਲੁਧਿਆਣੇ ਦੇ ਵਿੱਚ ਆ, ਜਿਹਨੂੰ ਸੂਈਆਂ ਵਾਲਾ ਵੀ ਕਹਿੰਦੇ ਆ, ਅੱਜ ਉਹਦੀ ਪੰਜਾਹਵੀਂ ਵਰ੍ਹੇਗੰਢ ਆ ਅਤੇ ਪੰਜਾਹ ਸਾਲ ਹੋ ਗਏ ਨਿਰੰਤਰ ਸੇਵਾ ਕਰਦਿਆਂ ਨੂੰ ਔਰ ਚੈਰੀਟੇਬਲ ਹਸਪੀਟਲ ਆ ਇਹ। ਅੱਜ ਮੈਂ ਸਰਬੱਤ ਦਾ ਭਲਾ charitable trust doctor S P Singh Oberoi ਹੋਣਾਂ ਵੱਲੋਂ ਇੱਥੇ ਪਹੁੰਚਿਆ ਅਤੇ ਹਸਪੀਟਲ ਦੇ ਵਿੱਚ ਪਹੁੰਚ ਕੇ ਉਹ ਜਿਹੜਾ ਇਹਨਾਂ ਦਾ ਫੰਕਸ਼ਨ ਆ, ਉਹਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ।
ਕੌਣ ਕੌਣ ਆਇਆ ਸੀਗਾ ਜੀ ਇੱਥੋਂ ਚਾਈਨਾ ਤੋਂ ਵੀ ਅ, ਜਿਹੜੇ?
ਚਾਈਨਾ ਚਾਈਨਾ ਦੇ ਰਾਜਦੂਤ ਨੇ, ਇੱਕ ਮਿਨਿਸਟਰ ਸਾਹਿਬ ਆ, ਦੋ ਬੰਦੇ ਅੱਜ ਇੱਥੇ ਚਾਈਨਾ ਦੇ ਆਏ ਨੇ। ਅਤੇ ਇਹ ਕਿਉਂਕਿ ਇਹ ਜਿਹੜੀ ਥੈਰੇਪੀ ਆ ਨਾ, ਇਹਦਾ ਚਾਈਨਾ ਨਾਲ ਸੰਬੰਧ ਆ ਜੀ। ਅਤੇ ਉਹ ਜਿਹੜੇ ਡਾਕਟਰ ਕੋਟਨਿਸ ਸੀਗੇ, ਇਹਨਾਂ ਨੇ ਚਾਈਨਾ ਲਈ ਸ਼ਹੀਦੀ ਦਿੱਤੀ ਸੀ। ਉਹ ਜਿਹੜੀ ਦਵਾਈ ਟੈਸਟ ਕਰਕੇ ਇਹਨਾਂ ਨੇ ਜਦੋਂ ਚਾਈਨਾ ਦੇ ਵਿੱਚ ਉਹ ਬਿਮਾਰੀ ਪਈ ਨਾ, ਇਹ ਉਹੀ ਡਾਕਟਰ ਕੋਟਨਿਸ ਆ ਜਿਨ੍ਹਾਂ ਦੇ ਨਾਂ 'ਤੇ ਹਸਪੀਟਲ।
ਸਰ, ਅ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਵੇਂ ਅੱਜ ਅਲੱਗ-ਅਲੱਗ ਅ, ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ, ਤੁਹਾਡੀ ਸਰਬੱਤ ਦਾ ਭਲਾ ਚੈਰੀਟੇਬਲ ਲੋਕਾਂ ਦੀ ਮਦਦ ਕਰਦੀ ਹੈ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਸੇਜ ਇਹੀ ਆ ਵੀ ਜਿਹੜੀਆਂ ਅ, ਦੂਜੀਆਂ ਦਵਾਈਆਂ ਨੇ, ਐਲੋਪੈਥੀ ਪੂਥੀ, ਇਹਨਾਂ ਤੋਂ ਬਚੋ ਅਤੇ ਤੁਸੀਂ ਇਹ ਜਿਹੜਾ ਸੂਈਆਂ ਨਾਲ ਆਯੁਰਵੈਦਿਕ ਇਹਨਾਂ ਦਾ ਹੈਗਾ, ਸੌਰੀ, ਅਕੂਪੈਂਚਰ ਅਕੂਪੈਂਚਰ ਦੇ ਨਾਲ ਇਹ ਜਿਹੜਾ ਇਲਾਜ ਕਰਦੇ ਆ, ਬਿਨਾਂ ਦਵਾਈ ਤੋਂ ਕਰਦੇ ਆ। ਸੋ ਸਾਰੇ ਲੋਕਾਂ ਨੂੰ ਚਾਹੀਦਾ ਵੀ ਇਹਦਾ ਫਾਇਦਾ ਉਠਾਇਆ ਜਾਵੇ।
Um, I wish to express uh, our deep admiration to the Doctor Inderjit Singh and his team for their fifty years service to the humanity. So uh, Doctor Inderjit Singh devoted his entire life to carrying forward Doctor Kotnis' spirit and promoting acupuncture and serving the people, thereby honoring his solemn commi- uh, commi- commitment to Doctor Basu. So um, my sin- sincere thanks also all also go to uh, go to all friends present today. Thank you very much. Yeah.
ਅ, ਸਭ ਤੋਂ ਪਹਿਲੇ ਤਾਂ ਐਕਿਊਪੰਕਚਰ ਹਸਪੀਟਲ ਦੀ ਪੰਜਾਹਵੀਂ ਵਰ੍ਹੇਗੰਢ ਔਰ ਗੋਲਡਨ ਜੁਬਲੀ ਦੀਆਂ ਅ, ਮੈਂ ਇਹਨਾਂ ਨੂੰ ਆਪਣੇ ਵੱਲੋਂ, ਮਾਨਯੋਗ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਖਾਸ ਕਰਕੇ ਅ, ਜਿਹੜਾ ਸਾਡਾ ਚਾਈਨਾ ਤੋਂ ਡੈਲੀਗੇਸ਼ਨ ਇੱਥੇ ਪਹੁੰਚਿਆ, ਉਹਨਾਂ ਦਾ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਔਰ ਕਿਤੇ ਨਾ ਕਿਤੇ ਜੋ ਚਾਈਨਾ ਵੱਲੋਂ ਵੀ ਜੋ ਐਕਿਊਪੰਕਚਰ ਹੋਸਪਿਟਲ ਜੋ ਅੱਜ ਇਹਨਾਂ ਨੇ ਇਹਨਾਂ ਦੀ ਟੀਮ ਨੇ ਵਿਜ਼ਿਟ ਕੀਤਾ, ਔਰ ਡਾਕਟਰ ਸਾਹਿਬ ਦਾ ਖਾਸ ਕਰਕੇ, ਕਿਉਂਕਿ ਲਗਭਗ ਪਿਛਲੇ ਪੰਜਾਹ ਸਾਲਾਂ ਤੋਂ ਡਾਕਟਰ ਸਾਹਿਬ ਔਰ ਇਹਨਾਂ ਦੀ ਇੰਟਾਇਰ ਟੀਮ ਜੋ ਲੋਕਾਂ ਦੀ ਸੇਵਾ ਕਰ ਰਹੀ ਹੈ ਐਜ਼ ਏ ਐਨ ਜੀ ਓ, ਮੈਂ ਕਹਿ ਸਕਦਾ ਜਿੱਥੇ ਹੋਸਪਿਟਲ ਵੀ ਹੈ, ਐਜ਼ ਏ ਐਨ ਜੀ ਓ ਚਲਾ ਰਹੇ ਨੇ, ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲ ਰਹੀ ਹੈ ਇਹਨਾਂ ਨੂੰ। ਜੋ ਲੋਕਾਂ ਦੇ ਟਰੀਟਮੈਂਟ ਕਾਫੀ ਦੇਰ ਪੁਰਾਣੇ ਜਿਹੜੇ ਲੋਕ ਪਰੇਸ਼ਾਨ ਸੀਗੇ, ਉਹ ਐਕਿਊਪ੍ਰੈਸ਼ਰ ਟਰੀਟਮੈਂਟ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦਾ ਟਰੀਟਮੈਂਟ ਹੋ ਰਿਹਾ ਔਰ ਬੜਾ ਵਧੀਆ ਲਾਹੇਵੰਦ। ਔਰ ਮੈਂ ਐਮ ਐਲ ਏ ਬੱਗਾ ਜੀ ਦੇ ਮਾਧਿਅਮ ਤੋਂ ਬਿਲਕੁਲ ਇਹਨਾਂ ਨੂੰ ਆਸ਼ਵਾਸਨ ਦੇਣਾ, ਔਰ ਜਿੱਥੇ ਸਰਕਾਰ ਦੇ ਮਾਧਿਅਮ ਤੋਂ ਜਿੱਥੇ ਇਹਨਾਂ ਨੂੰ ਹੈਲਪ ਦੀ ਜ਼ਰੂਰਤ ਹੋਏਗੀ, ਚਾਹੇ ਉਹ ਰੈਗੂਲੇਸ਼ਨ ਦਾ ਗੱਲ ਕਰ ਰਹੇ ਸੀਗੇ, ਚਾਹੇ ਕਿਸੇ ਵੀ ਫੀਲਡ ਦੇ ਵਿੱਚ, ਬਿਲਕੁਲ ਅਸੀਂ ਐਜ਼ ਏ ਮੈਂਬਰ ਬਣ ਕੇ ਸਰਕਾਰੀ ਦਰਬਾਰੇ ਇਹਨਾਂ ਦੀ ਆਵਾਜ਼ ਵੀ ਉਠਾਵਾਂਗੇ।